ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਤੁਸੀਂ ਕਿਸ ਤਰ੍ਹਾਂ ਘਰ ਬੈਠੇ ਕੁਝ ਹੀ ਪਲਾਂ ਦੇ ਵਿੱਚ ਫਰਦ ਦੇ ਵਿੱਚੋਂ ਆਪਣੀ ਜ਼ਮੀਨ ਜਾਂ ਆਪਣੀ ਮਾਲਕੀ ਦਾ ਹਿੱਸਾ ਕਿਸ ਤਰ੍ਹਾਂ ਕੱਢ ਸਕਦੇ ਹੋ। ਇਸ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਆਪਣੀ ਜਿਹੜੀ ਹੈਗੀ ਹੈ ਫਰਦ ਨੂੰ ਚਾਹੇ ਫਰਦ ਕੇਂਦਰ ਚੋਂ ਲਿਆਓ ਜਾਂ ਤੁਸੀਂ ਔਨਲਾਈਨ ਨੂੰ ਡਾਊਨਲੋਡ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਸ ਤੋਂ ਬਾਅਦ ਜੋ ਫਰਦ ਜਿਹੜੀ ਹੈਗੀ ਡਾਊਨਲੋਡ ਕਰ ਲਈ, ਤਾਂ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਹੈਗਾ ਉਸਦਾ ਕੁੱਲ ਰਕਬਾ ਦੇਖਣਾ ਹੈ। ਜਿਸ ਤਰ੍ਹਾਂ ਇਸ ਫਰਦ ਦਾ ਕੁੱਲ ਰਕਬਾ 15 ਕਨਾਲਾਂ ਹਨ, ਤਾਂ ਇਹਨਾਂ ਕਨਾਲਾਂ ਨੂੰ ਤੁਸੀਂ ਮਰਲਿਆਂ ਦੇ ਵਿੱਚ ਬਦਲ ਲੈਣਾ ਹੈ। ਕਨਾਲਾਂ ਨੂੰ ਮਰਲਿਆਂ ਦੇ ਵਿੱਚ ਬਦਲਣ ਲਈ ਜਿਸ ਤਰ੍ਹਾਂ ਉਹਦੇ ਵਿੱਚ ਕੁੱਲ 15 ਕਨਾਲਾਂ ਸੀ, 20 ਨਾਲ ਗੁਣਾ ਕਰ ਦੇਣੀਆਂ ਹੈ। ਜਿੰਨੀਆਂ ਵੀ ਕਨਾਲਾਂ ਹੋਣਗੀਆਂ ਉਹਨੂੰ 20 ਨਾਲ ਗੁਣਾ ਕਰ ਦੇਣੀ ਹੈ, ਕਿਉਂਕਿ ਇੱਕ ਕਨਾਲ ਦੇ ਵਿੱਚ ਕੁੱਲ 20 ਮਰਲੇ ਹੁੰਦੇ ਹਨ। ਇਸ ਤਰ੍ਹਾਂ ਇਸ ਖੇਵਟ ਦੇ ਕੁੱਲ 300 ਮਰਲੇ ਬਣਦੇ ਹਨ। ਕਨਾਲਾਂ ਨੂੰ ਮਰਲਿਆਂ ਵਿੱਚ ਬਦਲਣ ਤੋਂ ਬਾਅਦ ਤੁਸੀਂ ਇਸ ਤੋਂ ਬਾਅਦ ਜਿਹੜੇ ਵੀ ਵਿਅਕਤੀ ਦਾ ਹਿੱਸਾ ਕੱਢਣਾ ਹੈ, ਉਹਦਾ ਜਿਹੜਾ ਹੈਗਾ ਨਾਮ ਦੇਖ ਕੇ ਉਹਦੇ ਅੱਗੇ ਜਿਹੜਾ ਹਿੱਸਾ ਉਹ ਦੇਖਣਾ। ਜਿਸ ਤਰ੍ਹਾਂ ਆਪਾਂ ਇੱਥੇ ਕਿਰਨਾ ਪੁੱਤਰੀ ਮਿੱਡੂ ਪੁੱਤਰੀ ਨੰਦ ਸਿੰਘ ਦਾ ਹਿੱਸਾ ਦੇਖਣਾ, ਜਿਹੜਾ ਕਿ 1/36 ਹੈ, ਤੇ 1/36 ਹਿੱਸਾ ਉਹਦਾ ਆਪਾਂ 300 ਮਰਲਿਆਂ ਦੇ ਵਿੱਚੋਂ ਕੱਢਾਂਗੇ। ਜੇਕਰ ਇੱਕ ਦੀ ਜਗ੍ਹਾ ਕੋਈ 5, 10, 20 ਹੁੰਦਾ ਜਾਂ 20/36 ਹੁੰਦਾ, ਤਾਂ ਤੁਸੀਂ ਕੀ ਕਰਨਾ ਸੀ? 300 ਨੂੰ ਪਹਿਲਾਂ ਜਿਹੜੇ ਅੱਗੇ ਹੈਗਾ, ਜੇ ਅੱਗੇ 5 ਹੁੰਦਾ ਉਹਦੇ ਨਾਲ ਗੁਣਾ ਕਰ ਦੇਣੇ ਸੀ ਤੇ ਵੰਡ ਜਿਹੜਾ ਲਾਸਟ ਤੇ ਅੱਖਰ ਹੁੰਦਾ 36 ਨਾਲ ਵੰਡ ਕਰ ਦੇਣਾ ਸੀ, ਤਾਂ ਉਹਦਾ ਹਿੱਸਾ ਮਰਲਿਆਂ ਦੇ ਵਿੱਚ 41 ਮਰਲੇ ਆ ਜਾਣਾ ਸੀ। ਪਰ ਇੱਥੇ ਕੀ ਹੈ, ਹੁਣ ਉਹਦਾ ਜਿਹੜਾ ਹੈਗਾ 1/36 ਹੈ, ਤਾਂ ਇੱਥੇ ਜਿਹੜਾ ਹੈਗਾ ਅੱਗੇ ਗੁਣਾ ਕਰਨ ਲਈ ਕੁਝ ਨਹੀਂ ਹੈਗਾ, ਕਿਉਂਕਿ 300 ਨੂੰ 1 ਨਾਲ ਗੁਣਾ ਕਰਾਂਗੇ ਤਾਂ 300 ਹੀ ਆਊਗਾ। ਤਾਂ ਇੱਥੇ ਤੁਸੀਂ 300 ਮਰਲੇ ਜਿਹੜੇ ਕੁੱਲ ਖੇਵਟ ਆ ਉਹ ਲਿਖ ਲੈਣੀ ਹੈ। ਵੰਡ ਜਿਹੜਾ ਉਹਦਾ 36 ਜਿਹੜੇ ਹੈਗੇ 36ਵਾਂ ਹਿੱਸਾ 300 ਚੋਂ, ਉਹ 'ਤੇ ਉਹਨੂੰ ਵੰਡ ਦੇਣਾ। ਤਾਂ ਉਹਦੇ ਕੁੱਲ ਜਿਹੜਾ ਹੈਗਾ ਰਕਬਾ 8.33 ਮਰਲੇ ਆ। ਇਸ ਵਿੱਚੋਂ ਕੁੱਲ ਹਿੱਸਾ ਜਿਹੜਾ ਹੈਗਾ 300 ਮਰਲਿਆਂ ਦੇ ਵਿੱਚੋਂ 8 ਮਰਲੇ ਬਣਦਾ ਹੈ। ਇਸ ਤਰ੍ਹਾਂ ਜੇਕਰ ਇੱਥੇ 1 ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਹੋਰ ਖੇਵਟ ਜਾਂ ਮਾਲਕ ਦਾ ਹਿੱਸਾ ਕੱਢ ਕੇ ਦਿਖਾਉਣਾ। ਸਭ ਤੋਂ ਪਹਿਲਾਂ ਤੁਸੀਂ ਕੁੱਲ ਰਕਬਾ ਦੇਖ ਲੈਣਾ। ਜਿਸ ਤਰ੍ਹਾਂ ਇਸ ਖੇਵਟ ਦਾ ਕੁੱਲ ਰਕਬਾ 136 ਕਨਾਲਾਂ 15 ਮਰਲੇ ਹੈ, ਤਾਂ ਇਸ ਲਈ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, 136 ਕਨਾਲਾਂ ਨੂੰ ਮਰਲਿਆਂ ਦੇ ਵਿੱਚ ਬਦਲ ਲੈਣਾ। 136 ਗੁਣਾ 20, ਕਿਉਂਕਿ ਇੱਕ ਕਨਾਲ ਦੇ ਵਿੱਚ 20 ਮਰਲੇ ਹੁੰਦੇ ਨੇ, ਪਲੱਸ ਜਿਹੜਾ 15 ਮਰਲੇ ਉੱਪਰ ਹੈ, ਤਾਂ ਇਹਦਾ ਕੁੱਲ ਰਕਬਾ 2735 ਮਰਲੇ ਬਣਦਾ ਹੈ। 136 ਕਨਾਲਾਂ 15 ਮਰਲਿਆਂ ਦਾ ਕੁੱਲ ਰਕਬਾ 2735 ਮਰਲੇ ਬਣਦਾ ਹੈ। ਇਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਕਿਸੇ ਵੀ ਮਾਲਕ ਦਾ ਨਾਮ ਦੇਖਣਾ ਜਿਹਦਾ ਤੁਸੀਂ ਹਿੱਸਾ ਕੱਢਣਾ। ਜਿਸ ਤਰ੍ਹਾਂ ਇਹਦੇ ਵਿੱਚ ਆਪਾਂ ਪਹਿਲਾਂ ਹੀ ਦੇਖਦੇ ਹਾਂ, ਮੰਗਤ ਰਾਏ ਪੁੱਤਰ ਲਛਮਣ ਦਾਸ ਦਾ ਹਿੱਸਾ ਆਪਾਂ ਕੱਢਾਂਗੇ। ਇਹਦਾ ਹਿੱਸਾ ਹੈ 1187 ਬਟਾ 8752। ਤਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਹੈਗਾ 2735 ਜੋ ਕੱਢਿਆ ਹੋਇਆ ਕੁੱਲ ਰਕਬਾ, ਉਹਦੇ ਨਾਲ 1187 ਨੂੰ ਗੁਣਾ ਕਰ ਲੈਣਾ, ਕਿਉਂਕਿ ਇੱਥੇ ਜਿਹੜਾ ਹੈਗਾ 1187 ਪਹਿਲਾਂ, ਤਾਂ 1187 ਨਾਲ ਗੁਣਾ ਕਰਨ ਤੋਂ ਬਾਅਦ ਜੋ ਵੀ ਰਕਮ ਆਏਗੀ ਉਹਨੂੰ ਤੁਸੀਂ ਵੰਡਣਾ ਹੈ ਦੂਸਰੇ ਨਾਲ, ਜਿਵੇਂ ਇੱਥੇ 8752 ਹੈ, ਤਾਂ ਇਹਦੇ ਨਾਲ ਤੁਸੀਂ ਉਹਨੂੰ ਭਾਗ ਦੇ ਦੇਣਾ ਹੈ। ਤਾਂ ਇੱਥੇ ਕੁੱਲ ਜਿਹੜਾ ਹੈਗਾ ਰਕਬਾ ਉਹਦਾ ਨਿਕਲ ਕੇ ਆ ਜੂ 370 ਮਰਲੇ। ਇਹ 370 ਮਰਲਿਆਂ ਨੂੰ ਜੇ ਤੁਸੀਂ ਕਨਾਲਾਂ ਦੇ ਵਿੱਚ ਵੰਡਣਾ ਹੈ, ਤਾਂ 370 ਨੂੰ ਵੰਡ ਕਰ ਸਕਦੇ ਹੋ 20 ਤੇ, ਭਾਵ ਉਹਦਾ ਕੁੱਲ ਰਕਬਾ 18.5 ਕਨਾਲਾਂ ਬਣਦਾ ਹੈ। ਇਸ ਤਰ੍ਹਾਂ ਤੁਸੀਂ ਜੋ ਹੈਗਾ ਆਪਣਾ ਜਿਹੜਾ ਹੈਗਾ ਹਿੱਸਾ ਕੱਢ ਸਕਦੇ ਹੋ। ਇਹ ਹਿੱਸਾ ਮਰਲਿਆਂ ਦੇ ਵਿੱਚ ਹੀ ਨਿਕਲੂਗਾ। ਧੰਨਵਾਦ।